ਦਾ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੀ ਸੂਬਾ ਪੱਧਰੀ ਇੱਕ ਅਹਿਮ ਮੀਟਿੰਗ ਗੁਰਾਇਆਂ ਦੇ ਇੱਕ ਪੈਲੇਸ ਵਿਖੇ ਹੋਈ। ਇਸ ਮੀਟਿੰਗ ਵਿੱਚ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਦੀ ਚੋਣ ਕੀਤੀ ਗਈ। ਵਧੇਰੇ ਜਾਣਕਾਰੀ ਦਿੰਦਿਆਂ ਪ੍ਰੈਜ਼ਾਈਡਿੰਗ ਅਫਸਰ ਗੁਰਵਿੰਦਰ ਸਿੰਘ ਚਾਨਾ ਨੇ ਦੱਸਿਆ ਕਿ ਪ੍ਰਧਾਨਗੀ ਦੀ ਚੋਣ ਅਬਜ਼ਰਵਰ ਨਿਰਮਲ ਸਿੰਘ, ਰਜਿੰਦਰ ਸਿੰਘ ਧੁੰਨਾ ਦੀ ਦੇਖਰੇਖ ਹੇਠ ਸ਼ਾਂਤਮਈ ਤਰੀਕੇ ਨਾਲ ਨਿਰਪੱਖ ਹੋ ਕੇ VOTING ਦੇ ਜ਼ਰੀਏ ਹੋਈ। ਉਨ੍ਹਾਂ ਦੱਸਿਆ ਕਿ ਪ੍ਰਧਾਨਗੀ ਲਈ ਦੋ ਦਾਅਵੇਦਾਰ ਚੋਣ ਮੈਦਾਨ ਵਿੱਚ ਸਨ, ਜਿਨ੍ਹਾਂ ਵਿੱਚ ਜੁਝਾਰ ਸਿੰਘ ਸੰਧੂ ਰੁੜਕਾ ਕਲਾਂ ਅਤੇ ਜਗਤਾਰ ਸਿੰਘ ਗਿੱਲ ਮਹਿਲ ਕਲਾਂ ਸਨ, ਜਿਨ੍ਹਾਂ ਵਿੱਚੋਂ ਜੁਝਾਰ ਸਿੰਘ ਸੰਧੂ ਰੁੜਕਾ ਕਲਾਂ ਨੇ ਸ਼ਾਨਦਾਰ ਜਿੱਤ ਦਰਜ ਕਰਦਿਆਂ 2 ਸਾਲਾਂ ਲਈ ਪ੍ਰਧਾਨਗੀ ਦੇ ਅਹੁਦੇ ਲਈ ਨਿਯੁਕਤ ਹੋਏ। ਇਸ ਦੌਰਾਨ ਸਮੂਹ ਮੈਂਬਰਾਂ ਨੇ ਜੁਝਾਰ ਸਿੰਘ ਸੰਧੂ ਨੂੰ ਫੁੱਲਾਂ ਦੇ ਹਾਰ ਪਾ ਕੇ ਜਿੱਥੇ ਜਿੱਤ ਦੀ ਮੁਬਾਰਕਬਾਦ ਦਿੱਤੀ, ਉੱਥੇ ਹੀ ਨਵਨਿਯੁਕਤ ਪ੍ਰਧਾਨ ਜੁਝਾਰ ਸਿੰਘ ਸੰਧੂ ਨੇ ਕਿਹਾ ਕਿ ਉਹ ਪਹਿਲਾਂ ਐਸੋਸੀਏਸ਼ਨ 'ਚ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਨਿਭਾ ਰਹੇ ਸਨ ਤੇ ਹੁਣ ਜੋ ਉਹਨਾਂ ਨੂੰ ਪ੍ਰਧਾਨਗੀ ਦੀ ਜ਼ਿੰਮੇਵਾਰੀ ਮਿਲੀ ਹੈ, ਉਸ ਲਈ ਸਾਰੇ ਹੀ ਮੈਂਬਰ ਵਧਾਈ ਦੇ ਪਾਤਰ ਹਨ ਤੇ ਸਾਰੇ ਹੀ ਮੈਂਬਰਾਂ ਦਾ ਉਹ ਤਹਿ ਦਿਲੋਂ ਧੰਨਵਾਦ ਕਰਦੇ ਨੇ। ਉਹਨਾਂ ਕਿਹਾ ਕਿ ਉਹ ਜਲਦ ਹੀ ਆਪਣੀ ਨਵੀਂ ਟੀਮ ਦਾ ਐਲਾਨ ਵੀ ਕਰਨਗੇ। ਉਹਨਾਂ ਸਾਰੇ ਹੀ ਮੈਂਬਰਾਂ ਨੂੰ 16 ਅਤੇ 17 ਅਗਸਤ ਨੂੰ ਲੱਗ ਰਹੀ ਪ੍ਰਦਰਸ਼ਨੀ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕੀਤੀ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਐਸੋਸੀਏਸ਼ਨ ਦੇ ਸਾਰੇ ਡੈਲੀਗੇਟਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਮੈਨੂੰ ਵੋਟਾਂ ਪਾ ਕੇ ਚੁਣਿਆ। ਮੈਂ ਇਹ ਵਿਸ਼ਵਾਸ ਦਿਵਾਉਣਾ ਸਾਰਿਆਂ ਨੂੰ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲੂੰਗਾ, ਸੀਨੀਅਰ ਟੀਮ ਨੂੰ ਵੀ ਨਾਲ ਲੈ ਕੇ, ਉਹਨਾਂ ਦੀ ਸਲਾਹ ਲੈ ਕੇ ਅੱਗੇ ਚੱਲਾਂਗੇ। ਫੋਟੋਗ੍ਰਾਫੀ ਨੂੰ ਅਸੀਂ ਹੋਰ ਉੱਚਾ ਚੱਕਣ ਲਈ ਜੋ ਵੀ ਸਾਡੇ ਤੋਂ ਕਰ ਹੋਇਆ, ਵੱਧ ਤੋਂ ਵੱਧ ਕਰਾਂਗੇ।
ਪਹਿਲਾਂ ਕੀ ਅਹੁਦਾ ਸੀਗਾ ਜੀ ਤੁਹਾਡੇ ਕੋਲ? ਕੀ ਜ਼ਿੰਮੇਵਾਰੀ ਨਿਭਾ ਰਹੇ ਸੀ ਪਹਿਲਾਂ?
ਮੈਂ 4 ਸਾਲ ਤੋਂ ਪੰਜਾਬ ਦੀ ਟੀਮ ਦੇ ਵਿੱਚ ਸੀਗਾ ਜੀ। ਐਸ 2 ਸਾਲ ਤੋਂ ਸੀਨੀਅਰ ਵਾਈਸ ਪ੍ਰਧਾਨ ਸੀਗਾ। ਸਰਦਾਰ ਰਣਧੀਰ ਸਿੰਘ ਪ੍ਰਧਾਨ ਸੀਗੇ ਸਾਡੇ, 4 ਸਾਲ ਤੋਂ ਲਗਾਤਾਰ ਹੀ ਇਹਨਾਂ ਦੇ ਨਾਲ ਕੰਮ ਕੀਤਾ, ਇਹਨਾਂ ਕੋਲੋਂ ਬਹੁਤ ਕੁਝ ਸਿੱਖਿਆ। ਅੱਗੇ ਵੀ ਇਹਨਾਂ ਦੇ ਸਿੱਖਦੇ ਜਾਵਾਂਗੇ ਤਾਂ ਅੱਗੇ ਵਧਾਂਗੇ ਜੀ।
ਕੈਂਡੀਡੇਟ ਕਿੰਨੇ ਸੀਗੇ ਜੀ ਚੋਣ ਮੈਦਾਨ ਦੇ ਵਿੱਚ?
ਦੋ ਕੈਂਡੀਡੇਟ ਸੀਗੇ ਜੀ।
ਇੱਕ ਤੁਸੀਂ ਤੇ ਇੱਕ ਉਹ?
ਹਾਂਜੀ।
ਸਰਬਸੰਮਤੀ ਨਹੀਂ ਬਣੀ?
ਨਹੀਂ, ਸਰਬਸੰਮਤੀ ਇਦਾਂ ਹੀ ਹੁੰਦੀ ਆ ਜੀ, ਇਹ ਪਰਿਵਾਰ ਆ, ਨਹੀਂ ਬਣੀ ਤਾਂ VOTING ਹੋ ਗਈ, ਹਨਾ।
ਕੀ ਰਿਹਾ ਜੀ ਰਿਜ਼ਲਟ? ਰਿਜ਼ਲਟ ਕੀ ਰਿਹਾ ਜੀ?
96 ਵੋਟਾਂ ਮੇਰੇ ਆਪੋਜ਼ਿਟ ਮੁੰਡਾ ਸੀਗਾ ਜਿਹੜਾ ਜੀ, ਉਹਨੂੰ ਪਈਆਂ, 268 ਵੋਟਾਂ ਮੈਨੂੰ ਪਈਆਂ ਜੀ, ਤਿੰਨ ਵੋਟਾਂ ਕੈਂਸਲ ਹੋਈਆਂ।
ਕਦੋਂ ਤੱਕ ਨਵੀਂ ਟੀਮ ਦਾ, ਕਦੋਂ ਤੱਕ ਹੋਰ ਜਿਹੜਾ ਵਾਧਾ ਕਰਨ ਜਾ ਰਹੇ ਆਪਣੇ ਨਾਲ?
ਬਹੁਤ ਛੇਤੀ ਕਰ ਲਾਂਗੇ ਜੀ, ਐਗਜੀਬਿਸ਼ਨ ਹੈ ਸਾਡੀ, ਉਹਦੇ ਵਿੱਚ ਵਿੱਚ ਹੀ ਅਸੀਂ ਟੀਮ ਦਾ ਵਾਧਾ ਕਰਾਂਗੇ ਛੇਤੀ ਤੋਂ ਛੇਤੀ।
ਅਸੀਂ ਦੇਖਿਆ ਛੋਟਾ ਜਿਹਾ ਆਪਣਾ ਕਸਬਾ ਪੈ ਜਾਂਦਾ ਗੁਰਾਇਆ, ਇੱਥੇ ਪੰਜਾਬ ਲੈਵਲ ਦੀ ਐਗਜੀਬਿਸ਼ਨ ਵੀ ਜਿਹੜੀ ਲੱਗੀ ਸੀਗੀ।
ਹਾਂਜੀ।
ਉਹ ਵੀ ਮਾਣ ਸਾਨੂੰ ਮਿਲਿਆ ਤੇ ਹੁਣ ਅੱਜ ਜਿਹੜੀ ਚੋਣ ਹੈ, ਚੋਣ ਵੀ ਤੁਸੀਂ ਗੁਰਾਇਆ ਸ਼ਹਿਰ ਚੁਣਿਆ।
ਇਹ ਸਾਡੇ ਪ੍ਰਧਾਨ ਸਾਹਿਬ ਦੀ ਮਿਹਰਬਾਨੀ ਆ ਜੀ, ਇਹਨੀ ਸਾਡਾ ਸਾਥ ਦਿੱਤਾ ਤਾਂ ਅਸੀਂ ਗੁਰਾਇਆਂ 'ਚ ਲੈ ਕੇ ਆ ਗਏ। ਇਹ ਅੱਗੇ ਵੀ ਸਾਡਾ ਸਾਥ ਦੇਣਗੇ, ਆਪਾਂ ਹੋਰ ਵੀ ਵਧੀਆ ਤੋਂ ਵਧੀਆ, ਲਾਗਲੇ ਸ਼ਹਿਰ ਵੀ ਆਪਣੇ ਹੀ ਆ। ਹੁਣ ਸੋਨਾ ਗ੍ਰੈਂਡ ਦੇ ਵਿੱਚ ਲੱਗ ਰਹੀ ਹੈ ਐਗਜੀਬਿਸ਼ਨ ਆਪਣੀ 16 ਤੇ 17 ਅਗਸਤ ਦੀ। ਮੈਂ ਸਾਰਿਆਂ ਨੂੰ ਅਪੀਲ ਕਰੂੰਗਾ, ਸਾਰੇ ਉੱਥੇ ਹੁੰਮ ਹੁਮਾ ਕੇ ਪਹੁੰਚੋ। ਵਰਲਡ ਦੇ ਹਰ ਇੱਕ ਤਰ੍ਹਾਂ ਦੇ ਕੈਮਰੇ, ਟੈਕਨੋਲੋਜੀ, ਜੋ ਫੋਟੋਗ੍ਰਾਫੀ ਲਈ ਚਾਹੀਦੀ ਹੈ, ਹਰ ਇੱਕ ਚੀਜ਼ ਉੱਥੇ ਪ੍ਰੋਵਾਈਡ ਹੋਊਗੀ।